ਬਹੁਤ ਅਹਿਮ ਮੁੱਦਾ ਸਾਡੇ ਪੰਜਾਬ ਦਾ ਹਮੇਸ਼ਾ ਰਿਹਾ ਪਿਛਲੇ ਲੰਬੇ ਸਮੇਂ ਤੋਂ, ਕਿਉਂਕਿ ਅਸੀਂ ਦੇਖਿਆ ਕਿ ਜਿਹੜਾ ਬੇਅਦਬੀਆਂ ਦੇ ਬਹੁਤ ਸਾਰੇ ਕੇਸ ਪੰਜਾਬ ਦੇ ਵਿੱਚ ਹੋਏ ਨੇ ਔਰ ਪੰਜਾਬ ਸਰਕਾਰ ਵੱਲੋਂ ਵੀ ਉਹਦਾ ਕਾਨੂੰਨ ਸਖਤ ਬਣਾਉਣ ਵਾਸਤੇ ਕੇਂਦਰ ਸਰਕਾਰ ਨੂੰ ਭੇਜਿਆ ਗਿਆ ਸੀ, ਪਰ ਲੇਕਿਨ ਆਈਪੀਸੀ ਦੀ ਜਿਹੜੀ ਧਾਰਾ ਚੇਂਜ ਹੋਣ ਕਰਕੇ ਉਹ ਜਿਹੜਾ ਵਿੱਚ ਵਿਚਾਲੇ ਰਹਿ ਗਿਆ, ਜਿਹਦੇ ਕਰਕੇ ਕਾਨੂੰਨ ਬਣ ਨਹੀਂ ਸਕਿਆ। ਔਰ ਅਸੀਂ ਦੇਖਿਆ ਕਿ ਅਸੀਂ ਸਾਰੀ ਜਿਹੜਾ ਪੰਜਾਬ ਹੈ ਜਾਂ ਦੇਸ਼ ਹੈ, ਉਹ 'ਚ ਸਾਰੀ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਇੱਕੋ ਫੁਲਵਾੜੀ ਦੇ ਬੂਟੇ ਹਾਂ। ਪਰੰਤੂ ਇਹਦੇ ਵਾਸਤੇ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਸਾਡੇ ਸਮਾਣੇ ਭਾਈ ਗੁਰਜੀਤ ਸਿੰਘ ਜੀ ਪਿਛਲੇ ਕਈ ਮਹੀਨਿਆਂ ਤੋਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਟਾਵਰ ਤੇ ਚੜ੍ਹੇ ਹੋਏ ਨੇ, ਘੱਟੋ ਘੱਟ ਪੰਜ ਮਹੀਨੇ ਉਹਨਾਂ ਨੂੰ ਹੋ ਗਏ ਟਾਵਰ ਤੇ ਚੜ੍ਹਿਆਂ ਨੂੰ, ਔਰ ਕੇਂਦਰ ਸਰਕਾਰ ਕਿਸੇ ਦੀ ਕੋਈ ਸੁਣਵਾਈ ਕਰਨੀ ਨਹੀਂ ਚਾਹੁੰਦੀ। ਸੋ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਕਿ ਜੇ ਕੇਂਦਰ ਸਰਕਾਰ ਕੋਈ ਇਹੋ ਜਿਹਾ ਫੈਸਲਾ ਨਹੀਂ ਲੈਂਦੀ ਕੋਈ ਸਖਤ ਕਾਨੂੰਨ ਬਣਾਉਣ ਦਾ, ਜਿਹੜੀਆਂ ਸਜ਼ਾਵਾਂ ਨੇ ਉਹ ਸਖਤ ਹੋਣ। ਮੈਂ ਬੇਨਤੀ ਕਰੂੰਗਾ ਕੋਈ ਪੰਜਾਬ ਵੱਲੋਂ, ਜੇ ਪੰਜਾਬ ਸਰਕਾਰ ਵੱਲੋਂ ਕੋਈ ਇਹੋ ਜਿਹੀ ਅਮੈਂਡਮੈਂਟ ਹੁੰਦੀ ਆ, ਕੋਈ ਸਖਤ ਸਜ਼ਾਵਾਂ ਜਿਹੜੀਆਂ ਕੀਤੀਆਂ ਜਾਣ ਤਾਂ ਕਿ ਕੋਈ ਵੀ ਬੇਅਦਬੀ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸੋ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਇਸ ਤੇ ਕੋਈ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ ਤਾਂ ਕਿ ਕੋਈ ਵੀ ਇਦਾਂ ਦੀ ਜਿਹੜੀਆਂ ਘਟਨਾਵਾਂ, ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉਸ ਪਾਸੇ ਵੱਲ ਕੋਈ ਮੂੰਹ ਕਰਨ ਦੀ ਕੋਸ਼ਿਸ਼ ਨਾ ਕਰੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਬਹੁਤ ਅਹਿਮ ਮੁੱਦਾ ਸਾਡੇ ਪੰਜਾਬ ਦਾ ਹਮੇਸ਼ਾ ਰਿਹਾ ਪਿਛਲੇ ਲੰਬੇ ਸਮੇਂ ਤੋਂ, ਕਿਉਂਕਿ ਅਸੀਂ ਦੇਖਿਆ ਕਿ ਜਿਹੜਾ ਬੇਅਦਬੀਆਂ ਦੇ ਬਹੁਤ ਸਾਰੇ ਕੇਸ ਪੰਜਾਬ ਦੇ ਵਿੱਚ ਹੋਏ ਨੇ ਔਰ ਪੰਜਾਬ ਸਰਕਾਰ ਵੱਲੋਂ ਵੀ ਉਹਦਾ ਕਾਨੂੰਨ ਸਖਤ ਬਣਾਉਣ ਵਾਸਤੇ ਕੇਂਦਰ ਸਰਕਾਰ ਨੂੰ ਭੇਜਿਆ ਗਿਆ ਸੀ, ਪਰ ਲੇਕਿਨ ਆਈਪੀਸੀ ਦੀ ਜਿਹੜੀ ਧਾਰਾ ਚੇਂਜ ਹੋਣ ਕਰਕੇ ਉਹ ਜਿਹੜਾ ਵਿੱਚ ਵਿਚਾਲੇ ਰਹਿ ਗਿਆ, ਜਿਹਦੇ ਕਰਕੇ ਕਾਨੂੰਨ ਬਣ ਨਹੀਂ ਸਕਿਆ। ਔਰ ਅਸੀਂ ਦੇਖਿਆ ਕਿ ਅਸੀਂ ਸਾਰੀ ਜਿਹੜਾ ਪੰਜਾਬ ਹੈ ਜਾਂ ਦੇਸ਼ ਹੈ, ਉਹ 'ਚ ਸਾਰੀ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਇੱਕੋ ਫੁਲਵਾੜੀ ਦੇ ਬੂਟੇ ਹਾਂ। ਪਰੰਤੂ ਇਹਦੇ ਵਾਸਤੇ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਸਾਡੇ ਸਮਾਣੇ ਭਾਈ ਗੁਰਜੀਤ ਸਿੰਘ ਜੀ ਪਿਛਲੇ ਕਈ ਮਹੀਨਿਆਂ ਤੋਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਟਾਵਰ ਤੇ ਚੜ੍ਹੇ ਹੋਏ ਨੇ, ਘੱਟੋ ਘੱਟ ਪੰਜ ਮਹੀਨੇ ਉਹਨਾਂ ਨੂੰ ਹੋ ਗਏ ਟਾਵਰ ਤੇ ਚੜ੍ਹਿਆਂ ਨੂੰ, ਔਰ ਕੇਂਦਰ ਸਰਕਾਰ ਕਿਸੇ ਦੀ ਕੋਈ ਸੁਣਵਾਈ ਕਰਨੀ ਨਹੀਂ ਚਾਹੁੰਦੀ। ਸੋ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਕਿ ਜੇ ਕੇਂਦਰ ਸਰਕਾਰ ਕੋਈ ਇਹੋ ਜਿਹਾ ਫੈਸਲਾ ਨਹੀਂ ਲੈਂਦੀ, ਕੋਈ ਸਖਤ ਕਾਨੂੰਨ ਬਣਾਉਣ ਦਾ, ਜਿਹੜੀਆਂ ਸਜ਼ਾਵਾਂ ਨੇ ਉਹ ਸਖਤ ਹੋਣ। ਮੈਂ ਬੇਨਤੀ ਕਰੂੰਗਾ ਕੋਈ ਪੰਜਾਬ ਵੱਲੋਂ, ਜੇ ਪੰਜਾਬ ਸਰਕਾਰ ਵੱਲੋਂ ਕੋਈ ਇਹੋ ਜਿਹੀ ਅਮੈਂਡਮੈਂਟ ਹੁੰਦੀ ਆ, ਕੋਈ ਸਖਤ ਸਜ਼ਾਵਾਂ ਜਿਹੜੀਆਂ ਕੀਤੀਆਂ ਜਾਣ ਤਾਂ ਕਿ ਕੋਈ ਵੀ ਬੇਅਦਬੀ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸੋ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਇਸ ਤੇ ਕੋਈ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ ਤਾਂ ਕਿ ਕੋਈ ਵੀ ਇਦਾਂ ਦੀ ਜਿਹੜੀਆਂ ਘਟਨਾਵਾਂ, ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉਸ ਪਾਸੇ ਵੱਲ ਕੋਈ ਮੂੰਹ ਕਰਨ ਦੀ ਕੋਸ਼ਿਸ਼ ਨਾ ਕਰੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ।